ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਆ ਵੈੜ ਆ ਬਾਈ, ਸੂਈ ਵੀ ਆ, ਤੇ ਇੱਕ ਗੱਭਣ ਆ, ਦੋ ਵੱਛੀਆਂ ਨੇ, ਇੱਕ ਅੱਧ ਗੱਭਣ ਵੈੜ ਆ। ਆਓ ਪੁੱਛ ਲੈਂਦੇ ਬਾਈ ਤੁਹਾਡੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨੰਗਲ ਪੈ ਬੌਡੇ ਨੰਗਲ ਕੁੱਸਾ ਜੀ, ਲੋਪੋ ਬੱਧਨੀ ਕਲਾਂ ਜੀ।
ਨੇੜੇ ਪਿੰਡ ਵੀਰੇ? ਮੋਬਾਈਲ ਨੰਬਰ ਬੋਲ ਦਿਓ।
8198849602 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ, ਕੀ ਡਿਟੇਲ ਆ ਵੀਰੇ ਇਹਦੀ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ।
ਠੀਕ ਆ।
ਇਹਨੂੰ ਹੋ ਗਏ ਇੱਕ ਮਹੀਨਾ ਤੇ 5-10 ਦਿਨ ਸੂਈ ਨੂੰ। ਇਹਦਾ ਬੱਚਾ ਮਰ ਗਿਆ ਉਹਨਾਂ ਦੇ ਘਰੇ।
ਠੀਕ ਆ ਬਾਈ। ਠੀਕ ਆ।
ਉਹਨਾਂ ਦੇ ਘਰੇ ਆਪਾਂ 16-17 ਕਿਲੋ ਖੁੱਲਾ ਦੁੱਧ ਚੋ ਕੇ ਲਿਆਏ ਆ। ਮਈਆਂ ਵਰਗਾ ਦੁੱਧ ਆ ਸਾਹੀਵਾਲ ਵੈੜ ਦਾ।
ਠੀਕ ਆ।
ਠੰਡੀ ਸੀਲੀ ਪੂਰੀ ਆ। ਹੁਣ ਇਹਦੇ ਥੱਲੇ 14-15 ਕਿਲੋ ਦੁੱਧ ਖੁੱਲਾ ਹੋਊਗਾ।
ਠੀਕ ਆ।
ਰੈਡੀ ਜਿਹੜਾ।
ਫੈਟ ਬਹੁਤ ਹੁੰਦੀ ਉਹ।
ਹਾਂ ਪਾਣੀ।
ਗਰਮੀ ਵੀ ਨਹੀਂ ਮੰਨਦੀ ਹਨਾ।
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਪਾਣੀ ਦੋ ਡੰਗ ਚੋ ਕੇ ਫੇਰ ਭਾਵੇਂ ਸੌਦਾ ਕਰ ਲੇ।
ਠੀਕ ਆ।
ਇੰਨਾ ਦੁੱਧ ਆ ਵੈੜ ਥੱਲੇ।
ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਜੇ ਜੀ ਮੈਂਹ ਦਾ ਦੁੱਧ ਆ, ਉਹ ਹਜਾਈ ਦਾ ਦੁੱਧ ਆ ਬਾਈ।
ਇਹ ਉਸੇ ਜਾਇਦਾ ਦੁੱਧ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ, ਬਾਕੀ ਦੁੱਧ ਦੇ ਨਾਲ ਨਾਲ ਫੈਟ ਵੀ ਚੈੱਕ ਕਰਾ ਕੇ ਲੈ ਜੇ ਕੋਈ ਬੰਦਾ।
ਬਾਕੀ ਸਮੀ ਪਲੀ ਵੀ ਆ।
ਹਲੇ ਥੋੜਾ ਜਿਹਾ ਨਾ ਬੱਚੇ ਦਾ ਕਰੀ ਜਾਂਦੀ ਆ ਹਲੇ ਬੈੜ।
ਠੀਕ ਆ।
ਹਾਂ, ਥੋੜਾ ਜਿਹਾ ਬੱਚੇ ਦਾ ਕਰੀ ਜਾਂਦੀ ਆ ਹਲੇ ਮਾੜਾ ਜਿਹਾ।
ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਬਾਕੀ ਤੋਰਾ ਤਾਰਾ ਚੰਗਾ।
ਬਾਕੀ ਠੰਡੀ ਸੀਲੀ ਬਹੁਤ ਆ, ਬਾਲਟੀ ਰੱਖ ਕੇ ਜੇ ਮਰਜ਼ੀ ਚੋਲਾ ਬੈੜ ਨੂੰ।
ਠੀਕ ਆ।
ਥਣ ਥੁਣ ਦੇਖ ਲਓ, ਮਈਆਂ ਵਰਗਾ ਥਣ ਐ, ਥੋੜਾ ਬੱਚੇ ਦਾ ਕਰਦੀ ਆ ਹਲੇ।
ਠੀਕ ਆ।
ਕਦੇ ਅੰਦਰ ਜਾ ਵੜਨੀ, ਬਾਹਰ ਜਾ ਵੜਨੀ।
ਠੀਕ ਆ ਬਾਈ।
ਉਹ 14 14 14.5 ਕਿਲੋ ਖੁੱਲਾ ਰੈਡੀ ਅੱਜ ਦੁੱਧ।
ਤੇ ਠੀਕ ਆ ਬਾਈ।
ਦੁੱਧ ਇਹਨੇ 4 ਦਿਨ ਸਾਂਭ ਕੇ ਆ ਗਈ, ਇਹਨੇ 16 17 ਕਿਲੋ ਖੁੱਲਾ ਨੋਰਮਲ ਹੀ ਕਰ ਦੇਣਾ।
ਠੀਕ ਹੈ ਵੀਰੇ।
ਬਾਕੀ ਸੇਵਾ ਦੇ ਸਿਰ ਤੇ 20 ਵੀ ਦੇ ਸਕਦੀ ਆ।
ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ 20 ਕਹਿ ਕੇ ਦਿੱਤਾ ਜੀ, ਉਹਨਾਂ ਦੇ ਘਰੇ ਬੱਚਾ ਮਰ ਗਿਆ, ਆਪਣੀ ਸਾਈ ਕੀਤੀ ਵੀ ਸੀ ਨਾ।
ਠੀਕ ਆ। ਮੁੱਲ ਬਾਈ ਇਹਦਾ?
ਮੁੱਲ ਇਹਦਾ 47,000 ਰੁਪਈਆ, ਆਪਣੀ ਤਾਂ ਮਹਿੰਗੀ ਲਈ ਵੀ ਆ ਸਿੱਧੀ ਜੀ।
ਮਾਨਤਾਨ ਹੋ ਜੂ। ਠੀਕ ਆ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ। ਬਾਕੀ ਬੈੜ ਬਹੁਤ ਚੰਗੀ ਆ, ਥਣ ਥੁਣ ਦੇਖ ਲਓ ਇੰਨਾ ਮੋਟਾ।
47 ਹੈ।
ਜੇ ਜੀ ਮੈਂ ਉਹ ਜਿਹਾ ਦੁੱਧ ਹੋਊਗਾ ਜੀ ਇਹਦਾ।
ਠੀਕ ਆ।
ਜੀ
ਅੱਗੇ ਬਾਈ 2 ਨੰਬਰ, ਕੀ ਡਿਟੇਲ ਹੈ ਜੀ?
ਇਹ ਵੀਰੇ 8 ਮਹੀਨਿਆਂ ਦੀ ਗੱਭਣ ਆ, ਇਹ ਦੁੱਧੋਂ ਡਰਾਈ ਕਰਤੀ ਆ।
ਠੀਕ ਆ। ਠੀਕ ਆ।
ਹਾਂਜੀ,
ਖੋਲ ਦੇ ਬਈ, ਤੋਰ ਦੇ ਮਾੜੀ।
ਬਾਕੀ 20 ਪਲੱਸ ਵਾਲੀ ਵੈੜ ਆ ਦੁੱਧ।
ਠੀਕ ਆ।
ਬਾਕੀ ਮੁੱਲ ਵੀ ਆਪਾਂ ਛੋਟਾ ਜਿਹਾ ਰੱਖਣਾ।
ਕੀ ਮੁੱਲ ਆ ਵੀਰੇ?
ਮੁੱਲ ਇਹਦਾ 18,000 ਰੁਪਏ ਰੱਖਾਂਗੇ ਵੀਰੇ, ਬਾਕੀ ਮੌਕੇ ਦਾ ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂਗਾ। 18,000 ਰੁਪਈਆ ਬਾਈ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੋੜ ਲਿਆ ਬਾਈ।
ਬੱਚਿਆਂ ਵਾਲਾ ਰੇਟ ਆ ਕਿ ਦੁੱਧ ਨੇ ਮੌਜ ਨਾਲ ਦੇਣਾ। ਉਹ ਤਾਂ 20 ਪਲੱਸ ਕਹਿੰਦੇ, 15 17 ਕਿਲੋ ਤਾਂ ਮੌਜ ਨਾਲ ਦੇ ਦੂ ਬੈੜ ਤਾਂ ਬੱਚੀ ਪਾਲਣ ਨਾਲੋਂ।
ਠੀਕ ਹੈ ਬਾਈ। ਫੇਸ ਤਾਜੀ ਦਾ ਰਿਕਾਰਡ ਜਿਹੜਾ ਬਾਈ ਨੇ ਬਹੁਤ ਚੰਗਾ ਦੱਸਿਆ। ਗੱਬਣ ਚੈੱਕ ਆਪਦੀ ਕਰਵਾ ਲਿਓ ਬਈ, ਤਸੱਲੀ ਜ਼ਰੂਰ ਕਰਵਾਇਓ ਹਨਾ।
ਹਾਂਜੀ, ਆਪਦੀ ਚੈੱਕ ਕਰਾ ਕੇ ਲੈ ਜਾਵੇ ਆਪਣੇ ਘਰੋਂ।
ਠੀਕ ਆ ਬਾਈ।
ਹਾਂਜੀ, ਕੋਈ ਵੀ ਆਵੇ ਆਪਦਾ ਡਾਕਟਰ ਲਿਆਵੇ, ਆਪਾਂ ਫੀਸ ਜਿਹੜੀ ਹੋਊਗੀ ਆਪਾਂ ਦੇ ਦਾਂਗੇ, ਜਿਹੜਾ ਹੋਊਗਾ।
ਠੀਕ ਆ ਬਾਈ। ਓਕੇ ਬਾਈ। ਅੱਗੇ ਬਾਈ ਵੱਛੀਆਂ ਬਾਰੇ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ ਬਾਈ?
ਇਹਨਾਂ ਦੀ ਹੋਊਗੀ, ਆਹ ਤਾਂ ਹੋਊਗੀ 12 13 ਮਹੀਨਿਆਂ ਦੀ, ਉਹ ਵੀ 12 13 ਮਹੀਨਿਆਂ ਦੀ ਬੱਚੀ।
ਠੀਕ ਹੈ ਵੀਰੇ। ਠੀਕ ਆ।
ਬਾਕੀ ਇਹਦਾ ਚਲੋ ਮੈਂ ਤਾਂ ਇਹਦੀ ਮਾਂ ਥੱਲੇ ਦੁੱਧ ਬਹੁਤ ਚੰਗਾ ਸੀਗਾ।
ਠੀਕ ਆ ਬਾਈ।
ਹਾਂਜੀ।
ਤੇ ਮੁੱਲ ਕੀ ਆ ਦੋਨਾਂ ਦਾ ਫਿਰ?
ਮੁੱਲ ਦੋਨਾਂ ਦਾ 9000 ਰੁਪਈਆ ਵੀਰੇ।
ਮਾਨਤਾਨ ਹੋ ਜੂ ਬਾਈ।
ਬਾਕੀ ਮੌਕੇ ਦਾ ਮਾਣ ਤਾਣ ਕਰ ਦਾਂਗੇ।
ਜੋੜੇ ਦਾ ਹੀ ਮੁੱਲ 9000 ਰੁਪਿਆ, ਮਾਨਤਾਨ ਜ਼ਰੂਰ।
ਕੋਈ ਫੋੜ ਛਾਂਗ ਨਹੀਂ, ਦੇਖ ਲਓ ਥਣ ਦੇ ਕਿੰਨੇ ਮੋਟੇ ਮੋਟੇ ਵੱਛੀ ਦੇ।
ਹਾਂ, ਫਲੀਆਂ ਵਰਗੇ ਥਣ ਨਾ।
ਦੇਖੋ ਉਹਦੇ ਵੀ ਦੇਖ ਲਓ, ਕੋਈ ਫੋੜ ਛਾਂਗ ਨਹੀਂ ਉਹ ਵੱਛੀ ਦੇ।
ਠੀਕ ਆ। ਸਹੀ ਗੱਲ ਆ ਬਾਈ। ਮੁੱਲ ਜੋੜੇ ਦਾ 9000 ਰੁਪਿਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਉਹਦੇ ਮਾੜੇ ਸਿੰਗ ਹੈਗੇ ਆ।
ਠੀਕ ਆ।
ਹਾਂ, ਉਹ ਜਿਹੜੀ ਗੱਲ ਪਹਿਲਾਂ ਦੱਸਾਂਗੇ।
ਸਿੰਗ ਦਿਖਾਉਣ ਵਾਲੇ ਆ ਨਾ।
ਹਾਂ, ਮਾੜੇ ਜਿਹੇ ਬੱਚੀ ਬਹੁਤ ਚੰਗੀ ਆ, ਦੋਨੇ ਚੰਗੀ ਬੱਚੀ।
ਠੀਕ। ਇਹ ਵੈੜ ਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਇਹ 5 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ।
ਠੀਕ ਆ।
ਬਾਕੀ ਠੰਡੀ ਸੀਲੀ ਇਹ ਵੀ ਬਹੁਤ ਆ ਵੱਛੀ।
ਪਹਿਲਾ ਸੂਆ,
ਇਹ ਪਹਿਲੇ ਸੂਈ ਵੀ ਆ, ਦੂਜੇ ਸੂਈ ਲਈ 5 ਮਹੀਨੇ ਦੀ ਗੱਭਣ, ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਆ। ਠੀਕ ਆ।
ਇਹਨੇ 12-13 ਕਿਲੋ ਖੁੱਲਾ ਦਿੱਤਾ। ਠੰਡੀ ਠੁੰਡੀ ਬਹੁਤ ਆ ਬੱਚੀ ਆ, ਦੇਖ ਲਓ ਲੈ।
ਲੈ ਠੰਡੀ ਬਹੁਤ ਆ ਨਾ।
ਇਹਦੇ ਵਾਂਗੂ ਹੀ ਉਹ ਬੱਚੀ, ਉਹ ਥੋੜਾ ਜਿਹਾ ਬੱਚੀ ਦਾ ਕਰਦੀ ਆ। ਉਹਨੇ 17-18 ਕਿਲੋ ਮੌਜ ਨਾਲ ਦੁੱਧ ਤੇ ਕਰ ਦੇਣਾ।
ਖੋਲੀ ਬਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਲਾਲ ਕਲਰ ਆ, ਡਿਮਾਂਡ ਚੰਗੀ ਆ, ਠੰਡੀ ਸੀਲ ਆ। ਬਾਈ ਨੇ ਮੌਜ ਨਾਲ ਹੱਥ ਲਾ ਲਿਆ, ਕੋਈ ਚੱਕਰ ਹੀ ਨਹੀਂ।
ਬਾਕੀ ਐ ਨਾ ਸਿੰਗਾ ਸੁੰਗਾ ਦਾ ਕੋਈ ਚੱਕਰ ਨਹੀਂ, ਕੋਈ ਐ ਸਿੰਗ ਮਾਰਦੇ ਕੋਈ ਨਾ ਉਹ ਮਾਰੇ ਬੱਚੀ।
ਸਹੀ ਗੱਲ ਆ ਬਾਈ।
ਦੋ ਡੰਗ ਭਾਵੇਂ ਚੋ ਕੇ ਫੇਰ ਸੌਦਾ ਕਰ ਲਿਓ। ਉਹ ਬੈਠਦਾ ਤਾਂ ਇੰਨੀ ਤਸੱਲੀ ਆਪਣੀ। ਬੈਠ ਨੇ ਥੋੜੀ ਜਿਹਾ ਗਰਮੀ ਜਿਹੀ ਨਾ ਕਿ 17-18 ਕਿਲੋ ਮੌਜ ਨਾ ਕਰਿਆ ਹੋਣਾ ਘੁੰਮ ਨਾ, ਇਹ ਗਰਮੀ ਮੰਨੇ ਚੀਜ਼ ਇਹੋ ਜੀ ਆ।
ਸਹੀ ਗੱਲ ਆ ਬਾਈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 18,000 ਰੁਪਏ ਵੀਰੇ, ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ ਬਾਈ। 18,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ ਹਾਂਜੀ।
ਫੇਸ ਚੰਗਾ, ਠੰਡੀ ਆ, ਸਿੰਗਾਂ ਨੂੰ ਹੱਥ ਲਾਇਆ ਬਾਈ ਨੇ ਕੁਛ ਨਹੀਂ ਕਿਹਾ, ਥਣਾਂ ਨੂੰ ਹੱਥ ਲਾਇਆ ਕੁਛ ਨਹੀਂ ਕਿਹਾ।
ਆਹ ਦੇ ਲੈ, ਦੂਰੀ ਅਰਬਾਂ ਦੀ ਜਿੰਨੇ ਵਾਰੀ ਮਰਜ਼ੀ ਲਾ ਲਓ। ਉਹ ਵੀ ਬੈਠ ਥੋੜਾ ਬੱਚੇ ਦਾ ਕਰਦੀ ਵਾਲੇ ਨਾ ਆਏ ਨਹੀਂ, ਠੰਡੀ ਸੀ ਲਈ ਉਹ ਵੀ ਬਹੁਤ ਮੌਜ ਨਾਲ ਬਾਲਟੀ ਰੱਖ ਕੇ ਚੋਲੋ ਉਹਨੂੰ ਤਾਂ। ਉਹਦੇ ਥੱਲੇ 14 14.5 ਕਿਲੋ ਹਲੇ ਰੈਡੀ ਆ।
ਬਹੁਤ ਠੀਕ ਆ ਬਾਈ,
ਆਪਾਂ 16 17 ਕਿਲੋ ਚੋ ਕੇ ਲਿਆਏ ਅਗਲੇ ਦੇ ਘਰੋਂ।
ਧੰਨਵਾਦ ਬਾਈ।
ਹਾਂਜੀ।